ਤਰਨਤਾਰਨ ਦਾ ਸਨਾਤਨ ਸਮਾਜ ਇਕੱਠਾ ਹੋਇਆ ਜੀ ਇੱਕ ਬੈਨਰ ਹੇਠ, ਸਨਾਤਨ ਸਮਾਜ ਦੇ ਬੈਨਰ ਹੇਠ, ਜੋ ਬੰਗਲਾਦੇਸ਼ ਦੇ ਵਿੱਚ ਹਿੰਦੂ ਭਾਈਚਾਰੇ ਨਾਲ, ਹਿੰਦੂ ਸਮਾਜ ਨਾਲ, ਹਿੰਦੂ ਮੰਦਰਾਂ ਦੇ ਉੱਤੇ ਲਗਾਤਾਰ ਹਮਲੇ ਹੋ ਰਹੇ ਆ, ਜੋ ਕਿ ਉੱਥੇ ਬਹੁਤ ਬੁਰਾ ਹਾਲ ਹੈ, ਹੱਤਿਆਵਾਂ ਹੋ ਰਹੀਆਂ, ਹਿੰਦੂਆਂ ਦੇ ਘਰ ਘਰ ਵੜ ਕੇ ਮਾਰਿਆ ਜਾ ਰਿਹਾ, ਮੰਦਰਾਂ ਦੀ ਹਮਲੇ ਕੀਤੇ ਜਾ ਰਹੇ, ਹਿੰਦੂ ਧਰਮ ਦੀ ਸ਼ਰੇਆਮ ਮੰਦਰਾਂ ਦੀ ਤੋੜ-ਫੋੜ ਕਰਕੇ ਬੇਅਦਬੀ ਕੀਤੀ ਜਾ ਰਹੀ ਆ। ਇਸੇ ਦੇ ਸਬੰਧ ਵਿੱਚ ਤਰਨਤਾਰਨ ਦੀਆਂ ਸਮਸਤ ਹਿੰਦੂ ਜਥੇਬੰਦੀਆਂ ਵੱਲੋਂ ਇੱਕ ਰੋਸ ਮਾਰਚ ਕੱਢਿਆ ਗਿਆ ਇੱਕ ਮੰਚ ਤੇ ਆ ਕੇ, ਨਾਲੇ ਜੋ ਭਾਰਤ ਦੇ ਘੁਸਪੈਠੀਏ ਘੁਸਪੈਠੀਏ ਬੰਗਲਾਦੇਸ਼ ਦੇ, ਉਹਨਾਂ ਦੇ ਖਿਲਾਫ ਇੱਕ ਪੁਤਲਾ ਸਾੜ ਕੇ, ਪੁਤਲਾ ਦਹਨ ਕਰਕੇ ਅੱਜ ਭਾਰਤ ਸਰਕਾਰ ਪਾਸੋਂ ਮੰਗ ਕੀਤੀ ਗਈ ਆ ਕਿ ਜੋ ਉੱਥੇ ਹਿੰਦੂ ਸਮਾਜ ਦੇ ਲੋਕ ਵੱਸਦੇ ਆ, ਉਹਨਾਂ ਦੀ ਸੁਰੱਖਿਆ ਯਕੀਨੀ ਬਣਾਈ ਜਾਵੇ। ਜਿਵੇਂ ਕਿ ਪਾਕਿਸਤਾਨ ਦੇ ਵਿੱਚ ਅੱਗੇ ਹਿੰਦੂਆਂ ਨਾਲ ਹੋ ਰਿਹਾ ਸੀ, ਅਲਪਸੰਖਿਅਕ ਨਾਲ ਹੋ ਰਿਹਾ ਸੀ, ਉਹੀ ਹਾਲ ਤਰਨਤਾਰਨ ਉੱਥੇ ਬੰਗਲਾਦੇਸ਼ ਦੇ ਵਿੱਚ ਹੋ ਰਿਹਾ। ਇਸੇ ਦੇ ਸੰਬੰਧ ਵਿੱਚ ਸਮੁੱਚੇ ਪੰਜਾਬ ਦੇ ਵਿੱਚ ਹਿੰਦੂ ਜਥੇਬੰਦੀਆਂ ਵੱਲੋਂ ਰੋਸ ਮੁਜ਼ਾਹਰੇ ਕੀਤੇ ਜਾ ਰਹੇ, ਪੁਤਲੇ ਸਾੜੇ ਜਾ ਰਹੇ ਆ। ਸਾਡੀ ਭਾਰਤ ਸਰਕਾਰ ਤੋਂ ਮੰਗ ਵਾ ਕਿ ਬੰਗਲਾਦੇਸ਼ ਦੇ ਵਿੱਚ ਹਿੰਦੂਆਂ ਦੀ ਜਿੱਥੇ ਸੁਰੱਖਿਆ ਯਕੀਨੀ ਬਣਾਈ ਜਾਵੇ, ਉੱਥੇ ਉਹਨਾਂ ਦੇ ਧਾਰਮਿਕ ਸਥਾਨ ਜਿੱਥੇ ਉਹ ਸ਼ੀਸ਼ ਨਿਵਾਉਂਦੇ ਆ, ਉੱਥੋਂ ਦੀ ਸੁਰੱਖਿਆ ਯਕੀਨੀ ਬਣਾਈ ਜਾਵੇ। ਜਿੱਥੇ ਵੀ ਅਲਪਸੰਖਿਅਕ ਦੇਸ਼ ਦੇ ਵਿੱਚ ਰਹਿੰਦੇ ਆ, ਦੇਸ਼ ਦੇ ਕਿਸੇ ਵੀ ਕੋਨੇ ਤੇ ਜਿੱਥੇ ਹਿੰਦੂ ਅਲਪਸੰਖਿਅਕ ਵਾ, ਉਹਨਾਂ ਦੀ ਸੁਰੱਖਿਆ ਯਕੀਨੀ ਹੋਣੀ ਚਾਹੀਦੀ ਆ। ਪੰਜਾਬ ਦੇ ਵਿੱਚ ਜਿੱਥੇ ਸਾਰੇ ਭਾਈਚਾਰੇ ਰਹਿੰਦੇ ਆ, ਇੱਕ ਭਾਈ ਉੱਥੇ ਘੱਟ ਗਿਣਤੀ ਹੋਣ ਦੇ ਕਰਕੇ ਹਿੰਦੂਆਂ ਤੇ ਧੱਕੇਸ਼ਾਹੀ ਵਧੀਕੀਆਂ ਹੋ ਰਹੀਆਂ।
ਬਿਲਕੁਲ ਜੀ, ਪਹਿਲੇ ਤਾਂ ਬੰਗਲਾਦੇਸ਼ ਸਰਕਾਰ ਹੈ ਜਿਹੜੀ ਇੱਕ ਨੰਬਰ ਦੀ ਨਿਕੰਮੀ ਸਰਕਾਰ ਜਿਹੜੀ ਬਣ ਗਈ ਆ, ਜਿਹੜੀ ਹਿੰਦੂਆਂ ਦੀ ਰੱਖਿਆ ਹੀ ਨਹੀਂ ਕਰ ਪਾ ਰਹੀ ਹੈ ਭਾਜੀ। ਔਰ ਮੈਂ ਆਪਣੀ ਸਰਕਾਰ ਨੂੰ, ਮੋਦੀ ਸਰਕਾਰ ਜੀ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਕਿ ਪਹਿਲਾਂ ਤਾਂ ਹਿੰਦੂਆਂ ਦੀ ਸ- ਜਿਹੜੀ ਰੱਖਿਆ ਵਾ ਉਹ ਯਕੀਨੀ ਬਣਾਈ ਜਾਵੇ। ਦੂਸਰਾ ਜਿਹੜਾ ਮੈਂ ਬੰਗਲਾਦੇਸ਼ ਸਰਕਾਰ ਨੂੰ ਇਹ ਚੇਤਾਵਨੀ ਦੇਣਾ ਚਾਹੁੰਦਾ, ਜੇ ਸਾਡੇ ਇੱਥੇ ਕਿਸੇ ਧੀ ਭੈਣ ਨੂੰ ਹੱਥ ਲੱਗਾ ਤੇ ਫਿਰ ਇੰਡੀਆ 'ਚ ਆਪਣਾ ਹਾਲ ਵੇਖ ਲਿਓ ਕੀ ਹਾਲ ਹੋਣਾ ਜੇ ਬੰਗਲਾਦੇਸ਼ੀਆਂ ਦਾ। ਸਾਡੇ ਹਿੰਦੂਆਂ ਦੀ ਜਿਹੜੀ ਯਕੀਨੀ ਆ ਸੁਰੱਖਿਆ ਵੀ ਯਕੀਨੀ ਬਣਾਈ ਜਾਵੇ ਜੀ। ਜੈ ਸ਼੍ਰੀ ਰਾਮ ਜੀ।
ਅੱਜ ਦਾ ਤੁਸੀਂ ਤਰਨਤਾਰਨ ਦਾ ਰੋਸ ਮੁਜ਼ਾਹਰਾ ਸਨਾਤਨੀ ਸਮਾਜ ਵੱਲੋਂ ਦੇਖ ਰਹੇ ਜੇ। ਸਮਾਜ ਦੇ ਭਿੰਨ ਭਿੰਨ ਵਰਗ, ਸਭ ਧਾਰਮਿਕ ਸਮਾਜਿਕ ਸੰਸਥਾਵਾਂ, ਸਨਾਤਨੀ ਸਭਾ, ਹਿੰਦੂ ਸਮਾਜ ਇੱਕ ਹੋ ਕੇ ਬੰਗਲਾਦੇਸ਼ ਦਾ ਪੁਤਲਾ ਸਾੜ ਰਿਹਾ। ਪੰਜ ਅਗਸਤ ਨੂੰ ਅਚਾਨਕ ਹੀ ਪਲੈਨਿੰਗ ਉਹਨਾਂ ਦੀ ਬੜੀ ਦੇਰ ਤੋਂ ਸੀਗੀ। ਇਹ ਬੰਗਲਾਦੇਸ਼ ਜੋ ਸਾਡੇ ਭਾਰਤ ਵਰਸ਼ ਦਾ ਹੀ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਹਿੱਸਾ ਸੀਗਾ। ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਚ ਦੋ ਭੁਜਾਵਾਂ ਸਾਡੀਆਂ ਭਾਰਤ ਵਰਸ਼ ਦੀਆਂ ਕੱਟੀਆਂ ਗਈਆਂ, ਇੱਕ ਪੂਰਬੀ ਪਾਕਿਸਤਾਨ ਬਣ ਗਿਆ, ਇੱਕ ਪੱਛਮੀ ਪਾਕਿਸਤਾਨ ਬਣ ਗਿਆ। ਜਿਹੜਾ ਪੂਰਬੀ ਪਾਕਿਸਤਾਨ ਸੀ, ਉੱਨੀ ਸੌ ਇਕਹੱਤਰ ਚ ਆਣ ਕੇ ਬੰਗਲਾਦੇਸ਼ ਬਣ ਗਿਆ। ਉਸ ਵੇਲੇ ਵੀਹ ਪਰਸੈਂਟ ਹਿੰਦੂ ਸਮਾਜ ਉੱਥੇ ਰਹਿ ਰਿਹਾ ਸੀ, ਅੱਜ ਕੇਵਲ ਸੱਤ ਪੁਆਇੰਟ ਅਠਾਨਵੇਂ ਹਿੰਦੂ ਸਮਾਜ ਰਹਿ ਰਿਹਾ ਵਾ। ਹਜੇ ਵੀ ਇੱਕ ਕਰੋੜ ਤੋਂ ਉੱਤੇ ਹਿੰਦੂ ਸਮਾਜ ਉੱਥੇ ਰਹਿ ਰਿਹਾ, ਸਿੱਖ ਸਮਾਜ ਰਹਿ ਰਿਹਾ, ਅਲਪਸੰਖਿਅਕ ਰਹਿ ਰਿਹਾ ਵਾ। ਸਾਡੀ ਭਾਰਤ ਸਰਕਾਰ ਕੋਲ ਮੰਗ ਆ ਕਿ ਉਹਨਾਂ ਦੀ ਸੁਰੱਖਿਆ ਮੁਹੱਈਆ ਕਰਾਈ ਜਾਵੇ, ਜੋ ਸਾਡੇ ਧਾਰਮਿਕ ਸਥਾਨ ਆ, ਮੰਦਿਰ ਗੁਰਦੁਆਰੇ ਆ, ਉਹਨਾਂ ਦੀ ਰੱਖਿਆ ਕੀਤੀ ਜਾਵੇ।
ਇਸ ਇਸ ਕਰਕੇ ਪੂਰੇ ਪੰਜਾਬ ਦੇ ਵਿੱਚ ਅਸੀਂ ਸਭ ਸਨਾਤਨੀ ਸਮਾਜ ਜਿਹੜਾ ਵਾ ਇਸ ਕੰਮ ਦੇ ਵਿੱਚ ਲੱਗਿਆ ਵਾ। ਅੱਜ ਸਾਰੇ ਸਮਾਜ ਜਿਹੜਾ ਵਾ ਉਹ ਪੂਰੇ ਪੰਜਾਬ ਦੇ ਵਿੱਚ ਜ਼ਿਲ੍ਹਾ ਅਨੁਸਾਰ ਨਿਕਲਿਆ ਵਾ ਔਰ ਇਸੇ ਤਰ੍ਹਾਂ ਹੀ ਬੰਗਲਾਦੇਸ਼ ਦੇ ਝੰਡੇ ਜਿਹੜੇ ਆ ਸਾੜ ਰਿਹਾ ਤੇ ਬੰਗਲਾਦੇਸ਼ ਦੀ ਸਰਕਾਰ ਦੀ ਨਿਖੇਧੀ ਕਰ ਰਿਹਾ। ਦੂਸਰੀ ਗੱਲ ਮੈਂ ਕਹਿਣਾ ਚਾਹੁੰਦਾ ਵਾ, ਪੂਰੇ ਦੇਸ਼ ਪਰ ਪੂਰੇ ਦੇਸ਼ ਦੁਨੀਆ ਦੇ ਵਿੱਚ ਅੱਜ ਅਠਵੰਜਾ ਦੇਸ਼ ਮੁਸਲਮਾਨਾਂ ਦੇ ਹੋ ਗਏ ਤੇ ਮੁਸਲਮਾਨਾਂ ਦੀ ਹੀ ਜਿਹੜੀ ਆ ਰਾਸ਼ਟਰਪਤੀ ਪ੍ਰਧਾਨ ਮੰਤਰੀ ਸ਼ੇਖ ਹਸੀਨਾ, ਉਹਨੂੰ ਛਿਆਹਠ ਦੇਸ਼ਾਂ ਨੇ, ਛਪੰਜਾ ਦੇਸ਼ਾਂ ਨੇ ਨਹੀਂ ਝੱਲਿਆ, ਅਮਰੀਕਾ ਇੰਗਲੈਂਡ ਨੇ ਵੀ ਝੱਲਿਆ, ਅਸੀਂ ਸਨਾਤਨੀਆਂ ਨੇ ਉਹਨੂੰ ਫਿਰ ਵੀ ਝੱਲਿਆ, ਅਸੀਂ ਉਹਦੀ ਸੁਰੱਖਿਆ ਮੁਹੱਈਆ ਕਰਾਈ ਆ। ਇਹਦਾ ਮਤਲਬ ਉਹ ਮੁਸਲਮਾਨਾਂ ਦੇ ਕੰਟਰੀ ਦੇ ਵਿੱਚ ਵੀ ਮੁਸਲਮਾਨ ਸੁਰੱਖਿਅਤ ਨਹੀਂ ਹੈਗਾ, ਭਾਰਤ ਵਰਸ਼ ਦੇ ਵਿੱਚ ਹੀ ਸੁਰੱਖਿਅਤ ਹੈ। ਅੱਜ ਦੁਨੀਆ ਨੂੰ ਅਗਰ ਕਿਸੇ ਕੋ ਉਮੀਦ ਹੈਗੀ ਆ ਤੇ ਭਾਰਤ ਵਰਸ਼ ਕੋ ਹੈਗੀ ਆ, ਮੋਦੀ ਜੀ ਕੋ ਹੈਗੀ ਆ। ਅਸੀਂ ਵੀ ਮੋਦੀ ਜੀ ਕੋ ਅਪੀਲ ਕਰਦੇ ਆ ਕਿ ਜਿੱਥੇ ਵੀ ਦੁਨੀਆ ਦੇ ਵਿੱਚ ਸਾਡੇ ਨਾਲ ਤਸ਼ੱਦਦ ਹੋ ਰਿਹਾ, ਉਹਦੀ ਰੱਖਿਆ ਕੀਤੀ ਜਾਵੇ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਮੇਰੇ ਨਾਲ ਰਾਸ਼ਟਰੀ ਸਵੈਮ ਸੇਵਕ ਸੰਘ ਦੇ ਜ਼ਿਲ੍ਹਾ ਸੰਘ ਚਾਲਕ ਹੰਸਰਾਜ ਜੀ ਆ, ਇੱਕ ਮਿੰਟ ਉਹ ਵੀ ਕੁਝ ਕਹਿਣਗੇ।
ਜੈ ਸ਼੍ਰੀ ਰਾਮ। ਜੈ ਸ਼੍ਰੀ। ਹਿੰਦੂ ਸਮਾਜ ਹਰ ਜਗ੍ਹਾ ਪ੍ਰ- ਪ੍ਰਤਾੜਿਤ ਹੋ ਰਿਹਾ ਵਾ। ਹਿੰਦੂ ਸਮਾਜ, ਸਨਾਤਨੀ ਸਮਾਜ, ਜਿੰਨਾ ਵੀ ਭਾਰਤੀ ਸਮਾਜ ਆ, ਇਕੱਠੇ ਹੋ ਜਾਓ, ਇੱਕ ਹੋ ਜਾਓ, ਤੁਹਾਨੂੰ ਲੜਨ ਦੀ ਲੋੜ ਹੀ ਨਹੀਂ ਆ। ਤੁਸੀਂ ਏਕਾ ਕਰੋ। ਤੁਸੀਂ ਹਰ ਜਗ੍ਹਾ ਤੇ ਮਾਰ ਖਾ ਰਹੇ ਹੋ, ਬਾਹਰਲੇ ਦੇਸ਼ਾਂ 'ਚ ਖਾਣੀ ਆ, ਦੇਸ਼ 'ਚ ਵੀ ਖਾਓਗੇ ਜੇ ਤੁਸੀਂ ਇੱਕ ਇਕੱਠੇ ਨਾ ਹੋਏ ਤੇ। ਅਸੀਂ ਕਿਸੇ ਦੇ ਵਿਰੁੱਧ ਲੜਨਾ ਨਹੀਂਗਾ, ਹਿੰਸਾ ਦੇ ਪੁਜਾਰੀ ਆ ਹਿੰਦੂ ਸਮਾਜ, ਪਰ ਇੱਕ ਹੋਣਾ ਪਏਗਾ, ਇੱਕ ਵਿਚਾਰ ਦੇ ਇਕੱਠੇ ਹੋਣਾ ਪਏਗਾ। ਤੇ ਜਿਹੜੀ ਆ ਦੁਨੀਆ ਜਿਹੜੀ ਆ ਉਹ ਤਾਕਤਵਰਾਂ ਨੂੰ ਮੰਨਦੀ ਆ, ਕਮਜ਼ੋਰਾਂ ਨੂੰ ਨਹੀਂ ਮੰਨਦੀ। ਇਸ ਕਰਕੇ ਸਾਨੂੰ ਕਿਸੇ ਨਾਲ ਲੜਨ ਦੀ ਲੋੜ ਨਹੀਂ, ਇਕੱਠੇ ਹੋਣ ਦੀ ਲੋੜ ਆ। ਇੱਕ ਵਿਚਾਰ ਚ ਹੋਈਏ, ਇੱਕ ਸੂਤਰ ਚ ਬੰਨੀਏ, ਕੋਈ ਸਾਡਾ ਕੁਝ ਨਹੀਂ ਵਿਗਾੜ ਸਕੇਗਾ। ਇਸ ਵੇਲੇ ਸਾਨੂੰ ਬਹੁਤ ਮਾਰ ਪੈ ਰਹੀ ਆ ਦੇਸ਼ 'ਚ ਵੀ, ਜਿਹੜੀਆਂ ਵਿਰੋਧੀ ਦੇਸ਼ ਵਿਰੋਧੀ ਤਾਕਤਾਂ ਵਾ ਉਹ ਅੱਗੇ ਵਧ ਰਹੀਆਂ ਵਾ। ਕਈ ਸੂਬਿਆਂ ਦੇ ਵਿੱਚ ਘਟਨਾਵਾਂ ਹੋ ਰਹੀਆਂ, ਤੁਸੀਂ ਦੇਖਦੇ ਹੀ ਹੋ, ਪਰ ਬੰਗਲਾਦੇਸ਼ 'ਚ ਜੋ ਘਟਨਾ ਹੋਈਆਂ ਬਹੁਤ ਅਤਿ ਨਿੰਦਨੀय ਆ। ਅਸੀਂ ਬੰਗਲਾਦੇਸ਼ ਸਰਕਾਰ ਨੂੰ ਵੀ ਬੇਨਤੀ ਕਰਦੇ ਆ ਕਿ ਇਹ ਕੰਮ ਬਹੁਤ ਗਲਤ ਵਾ, ਇਹ ਚੰਗਾ ਨਹੀਂ ਹੈਗਾ। ਸੁਧਰ ਜਾਓ, ਸੁਧਰ ਜਾਓ, ਸੁਧਰ ਜਾਓ।